ਅੱਜ ਇੱਥੋਂ ਪਾਤੜਾਂ ਤੋਂ ਲੈ ਕੇ ਇੱਥੋਂ ਤੱਕ ਜਾਮ ਲੱਗਾ, ਇੱਧਰੋਂ ਕੈਥਲ ਤੋਂ ਲੈ ਕੇ ਜਾਮ ਲੱਗਾ ਹੈ। ਲੋਕਲ ਪਿੰਡਾਂ ਦੇ ਵਿੱਚ 9-9, 10-10 ਹਜ਼ਾਰ ਕਿਲੋਮੀਟਰ ਦਾ ਜਾਮ ਲੱਗਾ ਹੈ, ਟਰਾਲੀਆਂ ਟਰੈਕਟਰ ਅੜੇ ਹੋਏ ਨੇ। ਘੱਟੋ ਘੱਟ ਵੀ ਨਾ ਜਿਸ ਤਰ੍ਹਾਂ ਅੱਜ 10 ਲੱਖ ਬੰਦਾ ਇੱਥੇ। ਪਿਛਾਂ ਨਹੀਂ ਹਟਾਂਗੇ, ਇਹ ਨਾ ਸੋਚੇ ਮੋਦੀ ਵੀ ਪਿਛਾਂ ਹਟ ਜਾਂਗੇ, ਝੰਡੇ 'ਚ ਡੰਡਾ ਗੱਡ ਕੇ ਰੱਖਾਂਗੇ।
ਤੇ ਜੇ ਜਾਣਾ ਪਿਆ ਅੱਗੇ ਜਾਓਗੇ ਡੱਲੇਵਾਲ ਸਾਹਿਬ ਦੀ ਆਵਾਜ਼ ਤੇ?
ਹਾਂ, ਜਾਵਾਂਗੇ, ਜਦੋਂ ਮਿਲਿਆ ਟਾਈਮ ਉਹਦੇ ਤਿਆਰ ਹਾਂ। ਤਲੀ ਤੇ ਧਰੀ ਹੋਈ ਹੈ, ਅਸੀਂ ਤਾਂ ਤਲੀ ਤੇ ਧਰ ਕੇ ਆਏ ਆ, ਤਲੀ ਤੇ ਧਰ ਕੇ ਰੱਖਣੀ ਆ।
ਪਰਵਾਹ ਨਹੀਂ?
ਕੋਈ ਪਰਵਾਹ ਨਹੀਂ, ਨਾ ਮੋਦੀ ਦੀ ਨਾ ਹਰਿਆਣਾ ਸਰਕਾਰ ਦੀ। ਜਿਹੜਾ ਡੱਲੇਵਾਲ ਸਾਹਿਬ ਨੇ ਕਹਿਤਾ ਵੀ ਚੱਲਣਾ ਹੈ ਤੇ ਚੱਲਣਾ ਹੈ। ਪਹਿਲਾਂ ਵੀ ਮੋਰਚਾ ਤੋੜੇ ਸੀ, ਤੋੜਨ ਨੂੰ ਹੁਣ ਵੀ ਨਹੀਂ ਹਟਦੇ।
ਇਹ ਸਰਕਾਰ ਕਿਉਂ ਨਹੀਂ ਸੁਣਦੀ ਫਿਰ?
ਸਰਕਾਰ ਸੁਣੀ ਨਾ, ਬੇਸ਼ਰਮ ਹੋ ਗਈ ਹੈ। ਬੇਸ਼ਰਮ ਦਾ ਕੀ ਹੁੰਦਾ ਹੈ? ਪੁਰਾਣੇ ਬਜ਼ੁਰਗ ਕਹਿੰਦੇ ਤੇ ਅੱਗ ਉੱਗ ਪਿਆ ਸੀ ਤੇ ਯਾਰ ਛਾਵੇਂ ਬਹਿਣਗੇ। ਇਹ ਮੋਦੀ ਹੋਰੀ ਉਹਨਾਂ ਚੋਂ ਨੇ।
ਜੀ ਅਸੀਂ 15 ਬੰਦੇ ਕਹੇ ਤੇ ਇੱਥੇ 30 ਆਏ ਆ, 50 ਆਏ ਆ, ਘੱਟ ਨਹੀਂ ਆਏ, ਵੱਧ ਆਏ। ਉਹ ਵੀ ਆਏ ਜਿਹੜੇ ਅੱਗੇ ਕਦੇ ਨਹੀਂ ਸੀ ਆਏ। ਅਸੀਂ ਡੱਲੇਵਾਲੇ ਦੇ ਨਾਲ ਆ ਮਰਨ ਤੱਕ।
ਪੰਜਾਬ ਨੇ ਉਰੇ ਦਾ ਪੂਰਾ ਹਰਿਆਣਾ, ਹਿਮਾਚਲ, ਸਭ ਬੰਦੇ यहाँ डल्लेवाल जी की, जो डल्लेवाल जी ने कॉल दी थी भी मैं दर्शन करना चाहूँ, तो इस करका हम ਹਰਿਆਣੇ ਦੇ ਬਿਲੋਂਗ ਕਰਾਂ ਜੀ।
ਇਹ ਸਟੇਜ ਹੀ ਨਹੀਂ ਨਾ ਦੇ ਸਕਦੀ ਸਾਨੂੰ ਤਾਂ ਐਮਐਸਪੀ ਸੈਂਟਰ ਤੋਂ ਪੱਕੀ ਦਵੇ।
ਚੁਟਕੀਆਂ ਹੀ ਮਾਰਦੇ ਸੀ।
ਇਹ ਚੁਟਕੀਆਂ ਨਾ ਮਾਰਦੇ, ਚੁਟਕੀਆਂ ਮਾਰ ਕੇ ਚਲੋ ਵੋਟਾਂ ਲੈ ਕੇ ਬਾਹਰ ਕੇ ਮੁੰਡੇ ਮੰਡੇ ਲੱਗ ਗਏ ਆਖੇ, ਬੁੱਢੇ ਤੇ ਨਹੀਂ ਲੱਗੇ ਇਹਨਾਂ ਦੇ ਆਖੇ, ਬੁੱਢੇ ਤੇ ਉੱਧਰ ਹੀ ਰਹੇ ਆ।
ਸਾਡੇ ਪ੍ਰਧਾਨ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਨੇ ਕਾਲ ਦਿੱਤੀ ਸੀ ਵੀ ਮੈਂ ਲੋਕਾਂ ਦੇ ਦਰਸ਼ਨ ਕਰਨੇ ਚਾਹੁੰਦਾ। ਸਾਰਾ ਪੰਜਾਬ ਹੀ ਮੈਨੂੰ ਤਾਂ ਲੱਗਦਾ ਵੀ ਇੱਥੇ ਆ ਗਿਆ, ਵੀ ਲੱਖਾਂ ਲੋਕਾਂ ਤੋਂ ਬਾਹਲਾ ਟੱਪ ਗਿਆ ਇਕੱਠ। ਕੀ ਬੀਬੀਆਂ ਤੇ ਕੀ ਬਜ਼ੁਰਗ ਤੇ ਕੀ ਨੌਜਵਾਨ, ਇੱਥੇ ਹੜ੍ਹ ਹੀ ਆ ਗਿਆ।
ਖਨੌਰੀ ਬਾਰਡਰ ਤੇ 2 ਲੱਖ ਦੇ ਇਕੱਠ ਦਾ ਅਨੁਮਾਨ ਕਿਸਾਨ ਆਗੂਆਂ ਦੇ ਵੱਲੋਂ ਲਾਇਆ ਜਾ ਰਿਹਾ ਸੀ। ਜਗਜੀਤ ਸਿੰਘ ਡੱਲੇਵਾਲ ਲਾਈਵ ਹੁੰਦੇ ਨੇ ਤੇ ਕਹਿੰਦੇ ਨੇ ਕਿ ਸਭ ਨੇ ਖਨੌਰੀ ਬਾਰਡਰ ਤੇ ਪਹੁੰਚਣਾ ਆ, ਮੈਂ ਤੁਹਾਡੇ ਦਰਸ਼ਨ ਕਰਨੇ ਆ। ਤੇ ਜੇਕਰ ਅੱਜ ਖਨੌਰੀ ਦੀਆਂ ਸੜਕਾਂ ਦੀ ਗੱਲ ਕਰੀਏ ਤਾਂ ਖਨੌਰੀ ਦੀਆਂ ਸੜਕਾਂ ਕਿਸਾਨਾਂ ਦੇ ਨਾਲ, ਕਿਸਾਨਾਂ ਦੇ ਵਾਹਨਾਂ ਦੇ ਨਾਲ ਜਿਹੜੀਆਂ ਨੇ ਉਹ ਜਾਮ ਨੇ। ਕਈ ਕਈ ਕਿਲੋਮੀਟਰ ਤੱਕ ਦੇ ਜਿਹੜੇ ਆ ਉਹ ਜਾਮ ਨੇ। ਇੱਥੇ ਪਹੁੰਚੇ ਹੋਏ ਨੇ, ਗੱਲਬਾਤ ਆਪਾਂ ਕਰਾਂਗੇ। ਕਿਵੇਂ ਦੇਖਦੇ ਹੋ ਅੱਜ ਦੇ ਇਕੱਠ ਨੂੰ, ਖਾਸ ਕਰ ਕਿਵੇਂ ਦੇਖਦੇ ਹੋ?
ਇਹ ਜੀ ਇਕੱਠ ਅੱਜ ਦਾ ਜਿਹੜਾ ਨਾ ਬਾਈ ਜੀ ਰਿਕਾਰਡ ਹੀ ਤੋੜ ਗਿਆ। ਇੰਨਾ ਰਿਕਾਰਡ ਤੋੜ ਇਕੱਠ ਹੈ ਕਿ ਜਦੋਂ ਸਾਡੇ ਬਰਾਬਰ ਆਪਣੀ ਦੂਜੀਆਂ ਜਥੇਬੰਦੀਆਂ ਨੇ ਟੋਹਾਣਾ ਦੇ ਵਿੱਚ ਇਕੱਠ ਰੱਖਿਆ ਸੀ, ਪਰ ਸਾਡੇ ਪ੍ਰਧਾਨ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਨੇ ਕਾਲ ਦਿੱਤੀ ਸੀ ਵੀ ਮੈਂ ਲੋਕਾਂ ਦੇ ਦਰਸ਼ਨ ਕਰਨੇ ਚਾਹੁੰਦਾ, ਪਰ ਮੈਂ ਕਹਿਣਾ ਵੀ ਸਾਰਾ ਪੰਜਾਬ ਹੀ ਮੈਨੂੰ ਤਾਂ ਲੱਗਦਾ ਵੀ ਇੱਥੇ ਆ ਗਿਆ। ਇੰਨਾ ਜਾਮ, ਇੰਨਾ ਇਕੱਠ, ਹਜੇ ਤੁਸੀਂ ਇਹ ਦੇਖੋ ਵੀ 3 ਵੱਜ ਗਏ ਤੇ ਹਜੇ ਲੋਕ ਆਈ ਜਾਂਦੇ ਆ। ਓਨੇ ਪਰਲੀ ਸੜਕ ਤੇ ਆਈ ਜਾਂਦੇ, ਓਨੇ ਇੱਧਰ ਜਾਈ ਜਾਂਦੇ ਤੇ ਪੰਡਾਲ 'ਚ ਜਿਹੜੇ ਬੈਠੇ ਤੇ ਗਿਣਤੀ ਕੋਈ ਨਹੀਂ। ਮੈਨੂੰ ਤਾਂ ਲੱਗਦੀ ਵੀ ਲੱਖਾਂ ਲੋਕਾਂ ਤੋਂ ਬਾਹਲਾ ਟੱਪ ਗਿਆ ਇਕੱਠ, ਬਹੁਤ ਜ਼ਿਆਦਾ ਇਕੱਠ ਆ ਸਾਰੇ।
ਡੱਲੇਵਾਲ ਸਾਹਿਬ ਦੀ ਇੱਕ ਆਵਾਜ਼ ਪਹੁੰਚੀ ਆ ਪੰਜਾਬ ਦੇ ਕੁੱਲ ਆਵਾਮ ਤੱਕ?
ਹਾਂ, ਇਹ ਜ਼ਰੂਰ ਪਹੁੰਚੀ ਹੈ।
ਕਿਉਂ ਡੱਲੇਵਾਲ ਸਾਹਿਬ ਨੂੰ ਤੁਹਾਨੂੰ ਪਤਾ ਵੀ ਅੱਜ 40 ਦਿਨ 39 ਦਿਨ ਹੋ ਗਏ ਬੈਠੇ ਨੂੰ। ਉਹ ਕੋਈ ਆਪਦੀ ਖਾਤਰ ਤਾਂ ਬੈਠੇ ਨਹੀਂ, ਲੋਕਾਂ ਦੀ ਖਾਤਰ ਬੈਠੇ ਆ। ਕਿਸੇ ਦੀ ਖਾਤਰ ਮਰਨਾ ਬਾਈ ਜੀ ਬਹੁਤ ਔਖਾ ਹੈ। ਆਪਦੀ ਖਾਤਰ ਆਪਦੀ ਆਈ ਤੇ ਨਹੀਂ ਕੋਈ ਮਰਦਾ, ਤੇ ਪਰ ਕਿਸੇ ਦੀ ਖਾਤਰ ਮਰਨਾ, ਤੁਸੀਂ ਇਹ ਵੇਖੋ ਵੀ ਪ੍ਰਧਾਨ ਜੀ ਕਿਸੇ ਦੀ ਖਾਤਰ, ਸਾਡੀ ਖਾਤਰ ਬੈਠੇ ਆ, ਸਾਡੇ ਬੱਚਿਆਂ ਦੀ ਖਾਤਰ ਬੈਠੇ ਆ, ਤੇ ਅਸੀਂ ਘਰਾਂ ਤੋਂ ਚੱਲ ਕੇ ਉਹਨਾਂ ਦੀ ਆਵਾਜ਼ ਤੇ ਇੱਥੇ ਨਹੀਂ ਆ ਸਕਦੇ। ਉਹ ਮਰਨ ਨੂੰ ਤਿਆਰ ਬੈਠੇ ਸਾਡੀ ਖਾਤਰ, ਤੇ ਅਸੀਂ ਉਹਨਾਂ ਦੀ ਆਵਾਜ਼ ਤੇ ਘਰੋਂ ਚੱਲ ਕੇ ਇੱਥੇ ਨਹੀਂ ਆ ਸਕਦੇ। ਅਸੀਂ ਉਹਨਾਂ ਦੇ ਦਰਸ਼ਨ ਕਰਨ ਵੀ ਆਏ ਆ। ਉਹਨਾਂ ਨੇ ਸਾਨੂੰ ਕਾਲ ਦਿੱਤੀ ਸੀ, ਸਾਰਾ ਪੰਜਾਬ ਹੀ ਉਮੜ ਕੇ ਆ ਗਿਆ, ਕੀ ਬੀਬੀਆਂ ਤੇ ਕੀ ਬਜ਼ੁਰਗ ਤੇ ਕੀ ਨੌਜਵਾਨ, ਇੱਥੇ ਹੜ੍ਹ ਹੀ ਆ ਗਿਆ ਅੱਜ।
ਦੂਜੇ ਪਾਸੇ ਵੀ ਟੋਹਾਣੇ ਦੇ ਵਿੱਚ ਵੀ, ਹਰਿਆਣੇ ਦੇ ਵਿੱਚ ਵੀ ਮਹਾਪੰਚਾਇਤ ਆ। ਕਿਹੜੇ ਕਿਸਾਨ, ਤੁਸੀਂ ਕੀ ਕਹਿਣੇ ਵੀ ਕਿਹੜੇ ਕਿਸਾਨ ਨੇ ਉੱਧਰ ਕਿਸਾਨ ਨੇ, ਇੱਧਰ ਕਿਸਾਨ ਨੇ?
ਨਹੀਂ, ਮੈਨੂੰ ਤਾਂ ਲੱਗਦਾ ਨਹੀਂ ਵੀ ਉਧਰ ਕਿਸਾਨ ਹੈ। ਮੈਨੂੰ ਤਾਂ ਇਹ ਲੱਗਦਾ ਵੀ ਉਹ ਥੋੜੇ ਜਿਹੇ ਵਿਕਾਊ ਹੋ ਗਏ, ਜਿਹੜੇ ਕਿ ਵਿਕਾਊ ਦੇ ਤੌਰ ਤੇ ਉਹਨਾਂ ਨੇ ਉੱਥੇ ਸਰਕਾਰ ਦੀ ਸ਼ਾਇਦ ਇਹ ਕਹਿਣ ਤੇ, ਸਰਕਾਰ ਨੇ ਕਹਿਣ ਤੇ ਰਖਾਈ ਆ ਰੈਲੀ ਵੀ ਬਰੋਬਰ ਇਹ ਰਖਾਈ ਹੈ ਵੀ ਡੱਲੇਵਾਲ ਨੇ ਆਵਾਜ਼ ਦਿੱਤੀ ਹੈ ਵੀ ਪੰਜਾਬ ਉੱਥੇ ਸਾਰਾ ਇਕੱਠਾ ਹੋ ਜੂ ਤੇ ਪੰਜਾਬ ਇਕੱਠਾ ਨਾ ਹੋਵੇ, ਵੀ ਪੰਜਾਬ ਦੇ ਲੋਕ ਸਾਡੇ ਇੱਧਰ ਟੋਹਾਣੇ ਚ ਆਉਣ, ਇੱਧਰ ਇਕੱਠੇ ਨਾ ਹੋਣ। ਉਹ ਕਰਕੇ ਇਸ ਕਰਕੇ ਰੱਖੀ ਅੱਜ ਬਰੋਬਰ ਰੈਲੀ ਉਹਨਾਂ ਨੇ, ਨਹੀਂ ਤਾਂ ਉਹ 2 ਦਿਨ ਸਾਤੋਂ ਬਾਅਦ ਵੀ ਰੱਖ ਸਕਦੇ ਸੀ। ਜੇ ਉਹਨਾਂ ਨੇ ਰੱਖਣੀ ਸੀ ਮਹਾ ਪੰਚਾਇਤ, ਉਹਨਾਂ ਨੇ ਹਰਿਆਣੇ 'ਚ ਰੱਖਣੀ ਸੀ। ਅੱਜ 4 ਦੀ ਡੱਲੇਵਾਲ ਸਾਹਿਬ ਨੇ ਕਾਲ ਦਿੱਤੀ ਸੀ, ਉਹ 5 ਨੂੰ ਜਾਂ 6 ਨੂੰ ਕਰ ਸਕਦੇ ਸੀ।
ਪਰ ਉਹ ਤਾਂ ਕਹਿੰਦੇ ਆ ਕਿ ਕਾਲ ਜਿਹੜੀ ਆ ਪਹਿਲਾਂ ਅਸੀਂ ਦਿੱਤੀ ਸੀ ਕਿ ਅਸੀਂ
ਨਹੀਂ, ਡੱਲੇਵਾਲ ਸਾਹਿਬ ਨੇ ਪਹਿਲਾਂ ਕਾਲ ਦਿੱਤੀ ਆ, ਉਦੋਂ ਬਾਅਦ ਉਹਨਾਂ ਨੇ ਪ੍ਰੋਗਰਾਮ ਰੱਖਿਆ ਵੀ ਡੱਲੇਵਾਲ ਸਾਹਿਬ ਨੇ ਕਹਿਤਾ ਵੀ ਅਸੀਂ ਇਕੱਠ ਕਰਨਾ 4 ਨੂੰ, ਤਾਂ ਉਹਨਾਂ ਨੇ ਉਦੋਂ ਬਾਅਦ ਇਹ ਜਿਹੜੀ ਕਾਲ ਦਿੱਤੀ ਹੈ ਵੀ ਇਕੱਠ ਦੀ ਦਿੱਤੀ ਹੈ। ਪਰ ਮੈਨੂੰ ਨਹੀਂ ਲੱਗਦਾ ਵੀ ਉੱਥੇ ਜਿਹੜਾ ਇਕੱਠ, ਇੱਥੇ ਤਾਂ ਸਾਰਾ ਪੰਜਾਬ ਮੁੜ ਕੇ ਆ ਗਿਆ। ਜਿੰਨਾ ਪੰਜਾਬ ਹੈ ਸਾਰਾ ਇੱਥੇ ਤੁਸੀਂ ਦੇਖ ਲਓ ਫਿਰਦਾ, ਕਿ ਬੱਚੇ, ਨੌਜਵਾਨ, ਬਜ਼ੁਰਗ, ਬੀਬੀਆਂ, ਹੜ੍ਹ ਹੀ ਆ ਗਿਆ ਯਾਰ। ਇੰਨੀ ਦੁਨੀਆ ਇਕੱਠੀ ਹੋਈ ਹੈ ਕਿ ਪ੍ਰਧਾਨ ਜੀ ਨੂੰ ਅੱਜ ਹੌਸਲਾ ਹੋ ਗਿਆ ਵੀ ਵਾਕਿਆ ਹੀ ਦੁਨੀਆ ਜਿੰਨਾ ਖਾਤਰ ਮੈਂ ਮਰਨ ਨੂੰ ਬੈਠਾ ਹਾਂ, ਜਿਨ੍ਹਾਂ ਦੀ ਖਾਤਰ ਮੈਂ ਮਰਨ ਵਾਸਤੇ ਬੈਠਾ, ਉਹ ਮੇਰੇ ਨਾਲ ਖੜੇ ਆ ਵਾਕਈ।
ਕਿਹਦੇ ਲਈ ਆਏ ਹੋ ਅੱਜ ਇੱਥੇ, ਕਿਹਦੇ ਲਈ ਆਏ ਹੋ?
ਅਸੀਂ ਆਪਣੇ ਹੱਕਾਂ ਦੀ ਪ੍ਰਾਪਤੀ ਲਈ ਆਏ ਜੀ, ਜੋ ਕਿ ਡੱਲੇਵਾਲ ਸਾਹਿਬ ਨੇ ਮਰਨ ਵਰਤ ਰੱਖਿਆ ਹੋਇਆ, ਉਹਦੀ ਹਮਾਇਤ 'ਚ ਆਏ ਅਸੀਂ ਤੇ ਵੱਧ ਤੇ ਵੱਧ ਸਪੋਰਟ ਕਰਦੇ ਹਾਂ ਵੀ ਸਰਕਾਰ ਨੂੰ ਸਾਡੀ ਮੰਗਾਂ ਮੰਨ ਲੈਣੀ ਚਾਹੀਦੀਆਂ।
ਕਿਹਦੇ ਲਈ ਆਏ ਹੋ ਅੱਜ ਇੱਥੇ, ਕਿਹਦੇ ਲਈ ਆਏ ਹੋ, ਕਿਹਦੇ ਲਈ ਆਏ ਹੋ ਅੱਜ?
ਡੱਲੇ ਲਈ ਆਏ ਆ ਜੀ।
ਹਾਂਜੀ।
ਡੱਲੇ ਲਈ ਆਏ।
ਡੱਲੇਵਾਲ, ਕਿਹਦੇ ਲਈ ਆਏ ਹੋ ਬਾਈ ਅੱਜ ਇੱਥੇ?
ਇੱਥੇ ਡੱਲੇਵਾਲ ਸਾਹਿਬ ਦਾ ਸੁਨੇਹਾ ਸੀਗਾ ਜੀ, ਸਿੱਧੂਪੁਰ ਜਥੇਬੰਦੀ ਤੋਂ, ਉਹਨਾਂ ਲਈ ਆਏ ਸਾਰੇ ਕਿਸਾਨੀ। ਬਹੁਤ ਵੱਡੀ ਗਿਣਤੀ ਵਿੱਚ ਇਕੱਠ ਹੈ, ਦੇਖ ਸਕਦੇ ਹੋ।
ਹਾਂਜੀ।
ਕੱਲਾ ਪੰਜਾਬ ਨੇ ਉਰੇ ਦਾ ਪੂਰਾ ਹਰਿਆਣਾ, ਹਿਮਾਚਲ, सब बंदे यहाँ डल्लेवाल जी की, जो डल्लेवाल जी ने कॉल दी थी भी मैं दर्शन करना चाहूँ, तो इस करके हम हरियाणा से बिलोंग करा जी, अंबाला जिला, डिस्ट्रिक्ट अंबाला।
ਤੁਹਾਡੇ ਹਰਿਆਣੇ ਦੇ ਵਿੱਚ ਵੀ ਮਹਾਪੰਚਾਇਤ ਅੱਜ ਇੱਕ?
ਅੰਬਾਲੇ ਦੇਖੋ ਕਰੀ ਜਾਓ ਜੀ, ਜੋ ਡੱਲੇਵਾਲ ਸਾਹਿਬ ਨੇ ਪਹਿਲਾਂ ਤਰੀਕ ਦੀ थी, तो देखो जो किसाना की आवाज उठा रहे, ਮਰਨ ਵਰਤ ਤੇ ਪੜੇ, तो इसके ऊपर लीडर ਮਾਨੂੰ ਕੌਣ ਮਿਲੇਗਾ?
ਜੋ ਮਰਨ ਵਰਤ ਤੇ ਖੁਦ ਪੜ ਗਏ ਕਿਸਾਨਾਂ ਵਾਸਤੇ, ਕੋਈ ਇਕੱਲੇ ਵਾਸਤੇ ਨਹੀਂ ਆਪਣੇ ਪੜੇ ਹੋ, ਉਹ ਸਭ ਜਿਤਨੇ ਵੀ ਚਲੋ ਕਿਸਾਨ ਮਜ਼ਦੂਰ ਇਸਮੇਂ ਸਾਰਿਆਂ ਵਾਸਤੇ ਪੜੇ ਹੋ। तो ਇਸ ਕਰਕੇ ਵੀ ਮਹਾ ਜਾਣੇ ਤੇ ਆਪਾਂ ਨੂੰ ਉਰਾ ਜੋ ਇਹਨੇ ਕਿਹਾ ਦਾ ਵਿਚਾਰਿਆਂ ਨੇ, ਹਮ ਇਨਕੇ ਨੇ ਮਾਰੇ ਦਰਸ਼ਨ ਕਿਆ ਕਰਾਂਗੇ ਬਾਬਾ, ਹਮ ਇਨਕੇ ਦਰਸ਼ਨ ਕਰਕੇ ਇਨਕੇ ਚਰਨਾਂ ਨੂੰ ਛੂ ਕਰਕੇ ਚਲੇ ਆ, ਹਲੀ ਤੋਂ ਉਰੀ ਆ। ਪਰ ਬਾਕੀ ਦੇਖਿਆ ਜੀ, ਯੂੰ ਦੇਖ ਲਿਓ ਵੀ ਕੈਥਲ ਤੱਕ ਜਾਮ ਲੱਗ ਰਿਹਾ ਜੀ, और यहाँ 10 किलोमीटर मानो देख लियो भी कितनी दुनिया आ रही है और जा रही, कोई हिसाब नहीं रहा।
ਹਾਂ, ਕਿਹਦੇ ਲਈ ਆਏ ਸੀ ਜੀ ਇੱਥੇ?
ਇੱਥੇ ਆਪਣੀਆਂ ਮੰਗਾਂ ਵਾਸਤੇ ਆਏ ਹਾਂ ਜੀ ਅਸੀਂ।
ਹਾਂ,
ਮੰਗਾਂ ਸਾਡੀਆਂ ਦੇ ਨਹੀਂ ਰਿਹਾ ਮੋਦੀ। ਪਹਿਲਾਂ ਵੀ ਅਸੀਂ ਰੋਕ ਕੇ ਆਏ ਹਾਂ, ਅਸੀਂ 13 ਮਹੀਨੇ ਉਹਦੀ ਜਾਨ ਨੂੰ ਉੱਥੇ ਚੰਗੀ ਤਰ੍ਹਾਂ ਰੱਜ ਕੇ 750 ਕਿਸਾਨ ਅਸੀਂ ਮਤਲਬ ਸ਼ਹੀਦ ਕਰਕੇ ਆਏ ਹਾਂ।
ਹੂੰ ਹੂੰ ਹਾਂ
ਫਿਰ ਇੱਥੇ ਜਦੋਂ ਦੇ ਬੈਠੇ ਹਾਂ, ਉਦੋਂ ਦੇ ਸਾਡਾ ਕਿਸਾਨ ਸ਼ੁਭਕਰਨ ਸਿੰਘ ਮਰਿਆ।
ਹੂੰ
ਉਸ ਤੋਂ ਬਾਅਦ ਇਹ ਲਗਾਤਾਰ ਮੋਰਚਾ ਜਾਰੀ ਹੈ ਸਾਡਾ।
ਹੂੰ
ਮੋਰਚਾ ਜਾਰੀ ਹੋਣ ਤੋਂ ਬਾਅਦ ਜਦੋਂ ਕਿਸੇ ਵਾਸਤੇ ਸਾਡੇ 10-11 ਮਹੀਨੇ ਹੋ ਗਏ ਨੇ, ਕਿਸੇ ਨਹੀਂ ਸੁਣਿਆ। ਫਿਰ ਇਹ ਸਿੰਘ ਸਾਹਿਬ ਸਾਡੇ ਜਿਹੜੇ ਨੇ, ਇਹ ਮਰਨ ਵਰਤ ਤੇ ਬਹਿ ਗਏ ਨੇ। ਅੱਜ ਅਸੀਂ ਇਹਨਾਂ ਨੂੰ ਨਮਨ ਕਰਨ ਵਾਸਤੇ ਆਏ ਹਾਂ, ਇਹਨਾਂ ਦੀ ਕਾਲ ਤੇ ਨਮਨ ਕਰਨ ਵਾਸਤੇ ਆਏ ਹਾਂ ਵੀ ਪਿਛਾਂ ਨਹੀਂ ਹਟਾਂਗੇ। ਮੋਦੀ ਸਾਹਿਬ ਚਾਹੇ ਠੰਡ ਏ, ਪਿੱਛੇ ਸਾਡੇ ਇਹਦੇ ਸਿੰਘਾਂ ਨੇ ਗਰਮੀ ਵੀ ਬੜੀ ਪਿੰਡੇ ਤੇ ਹੰਢਾਈ ਏ, ਤੇ ਹੁਣ ਠੰਡ ਵੀ ਵੇਖ ਲਓ, ਹੱਡ ਚੀਰ ਵੀ ਠੰਡ ਏ, ਅਜੇ ਵੀ ਲੋਕਾਂ ਦਾ ਹੌਸਲਾ ਬੁਲੰਦ ਏ, ਪਿਛਾਂ ਨਹੀਂ ਹਟਾਂਗੇ। ਇਹ ਨਾ ਸੋਚੇ ਮੋਦੀ ਵੀ ਪਿਛਾਂ ਹਟ ਜਾਂਗੇ, ਝੰਡੇ 'ਚ ਡੰਡਾ ਗੱਡ ਕੇ ਰੱਖਾਂਗੇ।
ਤੇ ਜੇ ਜਾਣਾ ਪਿਆ ਅੱਗੇ ਜਾਓਗੇ ਡੱਲੇਵਾਲ ਸਾਹਿਬ ਦੀ ਆਵਾਜ਼ ਤੇ?
ਹਾਂ, ਜਾਵਾਂਗੇ, ਜਦੋਂ ਜਦੋਂ ਮਿਲਿਆ ਟਾਈਮ ਉਹਦੇ ਤਿਆਰ ਹਾਂ।
ਹਾਂ, ਹਾਂ,
ਤਲੀ ਤੇ ਧਰੀ ਹੋਈ ਆ ਅਸੀਂ ਤਾਂ।
ਅੱਛਾ,
ਹਾਂਜੀ, ਤਲੀ ਤੇ ਧਰ ਕੇ ਆਏ ਆ, ਤਲੀ ਤੇ ਧਰ ਕੇ ਰੱਖਣੀ ਆ ਨਾ, ਕੋਈ ਪਰਵਾਹ ਨਹੀਂ ਨਾ ਮੋਦੀ ਦੀ ਨਾ ਹਰਿਆਣਾ ਸਰਕਾਰ ਦੀ।
ਕੋਈ ਪਰਵਾਹ ਨਹੀਂ। ਹਾਂ
ਜਿਹੜਾ ਡੱਲੇਵਾਲ ਸਾਹਿਬ ਨੇ ਕਹਿਤਾ ਵੀ ਚੱਲਣਾ ਹੈ ਤੇ ਚੱਲਣਾ ਹੈ। ਪਹਿਲਾਂ ਵੀ ਮੋਰਚਾ ਤੋੜੇ ਸੀ, ਤੋੜਨੋਂ ਹੁਣ ਵੀ ਨਹੀਂ ਹਟਦੇ। ਚਾਹੇ ਇਹਨਾਂ ਦੇ ਪੱਥਰ ਨੇ, ਚਾਹੇ ਇਹਨਾਂ ਦੇ ਕਿੱਲਾ ਕੰਡੇ ਲੱਗੇ ਨੇ, ਇਹ ਤਾਂ ਸਾਡੀ ਇੰਨੀ ਜਨਤਾ ਅੱਗੇ ਕੁਝ ਵੀ ਨਹੀਂ ਹੈਗਾ।
ਹੂੰ ਹੂੰ
ਇਹਦਾ 10% ਵੀ ਨਹੀਂ ਹੈਗਾ। ਜਨਤਾ ਚੁੱਕ ਕੇ ਨਾ ਚੱਕਣਗੇ, ਇਹ ਤਾਂ ਹਲਾ ਮਾਰ ਕੇ ਇੱਕ ਆਵਾਜ਼ 'ਚ ਹੀ ਚੱਕ ਦੇਣਗੇ ਅਸੀਂ। ਪਰ ਅਸੀਂ ਇਹਨਾਂ ਦਾ ਸਬਰ ਤੇ ਸੰਤੋਖ ਅਸੀਂ ਪਰਖਦਾ ਪਿਆ, ਪਰਖ ਲੈਣ ਨੂੰ ਕਿੰਨਾ ਪਰਖਦਾ ਸਾਡਾ, ਪਰਖ ਕੇ ਦੇਖ ਲੈ ਚਾਹੇ।
ਉਹ ਤਾਂ ਕਹਿੰਦੇ, ਉਹ ਕਹਿੰਦੇ ਸੀਗੇ ਕਿ ਇਕੱਠ ਹੁਣ ਉਸ ਹਿਸਾਬ ਦਾ ਨਹੀਂ ਰਿਹਾ, ਇੱਥੇ ਗੱਲ ਨਹੀਂ ਬਣੀ। ਅੱਜ ਕੀ ਲੱਗਦਾ, ਬਣ ਗਈ ਗੱਲ?
ਨਹੀਂ, ਅੱਜ ਤੁਸੀਂ ਦੇਖ ਲਓ, ਮੀਡੀਆ ਬਾਰੇ ਦੇਖ ਲਓ, ਅੱਜ ਇੱਥੇ ਪਾਤੜਾਂ ਤੋਂ ਲੈ ਕੇ ਇੱਥੋਂ ਤੱਕ ਜਾਮ ਲੱਗਾ, ਇੱਧਰੋਂ ਕੈਥਲ ਤੋਂ ਲੈ ਕੇ ਜਾਮ ਲੱਗਾ।
ਤੁਸੀਂ ਦੇਖ ਹੀ ਲਿਆ ਜੀ।
ਇੱਧਰ ਅਸੀਂ ਲੋਕਲ ਪਿੰਡਾਂ ਦੇ ਵਿੱਚੋਂ ਆ, ਲੋਕਲ ਪਿੰਡਾਂ ਦੇ ਵਿੱਚ 9-9 10-10 ਹਜ਼ਾਰ ਕਿਲੋਮੀਟਰ ਦਾ ਜਾਮ ਲੱਗਾ ਹੈ, ਟਰਾਲੀਆਂ ਟਰੈਕਟਰ ਅੜੇ ਹੋਏ ਨੇ। ਘੱਟੋ ਘੱਟ ਵੀ ਨਾ ਜਿਸ ਤਰ੍ਹਾਂ ਅੱਜ 10 ਲੱਖ ਬੰਦਾ ਇੱਥੇ। ਹਾਂ, 10 ਲੱਖ ਬੰਦਾ ਜੀ। ਹਾਂਜੀ, ਪਿਛਾਂ ਨਹੀਂ ਹਟਾਂਗੇ।
ਕਿਹਦੇ ਲਈ ਆਏ ਹੋ ਜੀ?
ਹੈਂ।
ਕਿਹਦੇ ਲਈ ਆਏ ਹੋ?
ਅਸੀਂ ਡੱਲੇਵਾਲ ਸਾਹਿਬ ਦੀ ਕਾਲ ਤੇ ਆਏ ਆ ਜੀ। ਸਾਡਾ ਪਿੰਡ ਮੰਡਵਾਲਾ ਫਰੀਦਕੋਟ ਦੇ ਕੋਲ। ਅਸੀਂ ਪਿੰਡ ਦੇ ਵਿੱਚ 3 ਦਿਨ ਤੁਰ ਕੇ ਤੇ 14 ਬੰਦੇ ਤਿਆਰ ਹੋਏ ਸੀ, ਤੇ ਜਦੋਂ ਅੱਜ ਬੱਸ ਚੱਲਣੀ ਸੀ ਸਾਡੇ 36 ਬੰਦੇ ਹੋ ਗਏ ਜੀ। ਚੰਦ ਬਾਜਾ ਪਿੰਡ ਦੇ ਵਿੱਚ ਇੱਕ ਬੱਸ ਨਹੀਂ ਸੀ ਭਰਦੀ, ਅੱਜ 2 ਬੱਸਾਂ ਆਈਆਂ। ਕਹਿਣ ਤੋਂ ਭਾਵ ਇਹ ਆ ਵੀ ਜੇ ਅਸੀਂ 15 ਬੰਦੇ ਕਹੇ ਤੇ ਇੱਥੇ 30 ਆਏ ਆ, 50 ਆਏ ਆ, ਘੱਟ ਨਹੀਂ ਆਏ, ਵੱਧ ਆਏ। ਉਹ ਵੀ ਆਏ ਜਿਹੜੇ ਅੱਗੇ ਕਦੇ ਨਹੀਂ ਸੀ ਆਏ।
ਜਥੇਬੰਦੀ ਨਾਲ ਜੁੜੇ ਹੋਏ ਆ।
ਹਾਂਜੀ, ਸਾਡਾ ਫਰੀਦਕੋਟ ਦਾ ਏਰੀਆ ਤੇ ਇਸੇ ਜਥੇਬੰਦੀ ਨਾਲ ਜੁੜੇ ਹੋਏ ਆ। ਹਰੇਕ ਜਗ੍ਹਾ ਤੇ ਜਿੱਥੇ ਵੀ ਕਾਲ ਦੇ, ਲੁਧਿਆਣੇ ਕੀ, ਬਰਨਾਲੇ ਕੀ, ਹਰੇਕ ਜਗ੍ਹਾ ਤੇ ਅਸੀਂ ਪਹੁੰਚਦੇ ਆ ਤੇ ਪਹੁੰਚਦੇ ਰਹਾਂਗੇ। ਅਸੀਂ ਡੱਲੇ ਵਾਲੇ ਦੇ ਨਾਲ ਆ ਮਰਨ ਤੱਕ।
ਹੂੰ ਨਾਲੋਂ ਜੀ ਪ੍ਰਧਾਨ ਜੀ ਦੇ?
ਹਾਂਜੀ ਹਾਂਜੀ, ਨਾਲ ਆ ਜੀ, ਨਾਲ ਆ ਜੀ।
ਹੈਂ? ਕਿਹਦੇ ਲਈ ਆਏ ਹੋ ਅੱਜ?
ਅੱਜ ਡੱਲੇਵਾਲ ਡੱਲੇ ਸਾਹਿਬ ਵਾਸਤੇ ਆਏ ਜੀ, ਡੱਲੇਵਾਲ ਸਾਹਿਬ ਵਾਸਤੇ।
ਪਿੱਛੋਂ ਕਿਉਂ ਭੱਜਦੇ ਹੋ ਯਾਰ? ਹੈਂ? ਕਿਹਦੇ ਲਈ ਆਏ ਹੋ?
ਡੱਲੇਵਾਲ ਲਈ। ਡੱਲੇਵਾਲ।
ਡੱਲੇਵਾਲ ਵਾਸਤੇ ਜੀ। 12 ਕਿਸਾਨੀ ਮੰਗਾਂ ਨੇ, ਉਹਨਾਂ ਵਾਸਤੇ ਆਏ ਹਾਂ ਅਸੀਂ।
ਇਹ ਸਰਕਾਰ ਕਿਉਂ ਨਹੀਂ ਸੁਣਦੀ ਫਿਰ?
ਸਰਕਾਰ ਸੁਣੀ ਨਾ, ਬਸ਼ਰਮ ਹੋ ਗਈ ਹੈ। ਬਸ਼ਰਮ ਦਾ ਕੀ ਹੁੰਦਾ ਹੈ? ਆਂਦਾ ਪੁਰਾਣੇ ਬਜ਼ੁਰਗ ਹੈ, ਕਹਿੰਦਾ ਦੇ ਅੱਗ ਉੱਗ ਪਿਆ ਸੀ ਤੇ ਯਾਰ ਛਾਵੇਂ ਬਹਿਣਗੇ। ਇਹ ਮੋਦੀ ਹੋਰੀ ਉਹਨਾਂ ਚੋਂ ਨੇ, ਉਹਨਾਂ ਚੋਂ।
ਸਰਕਾਰ ਕਿਵੇਂ ਦੇਖਦੇ ਹੋ ਇਹ ਦੱਸ?
ਇਹ ਸਰਕਾਰ ਦੀ ਸਰਕਾਰ, ਇਹ ਪੰਜਾਬ ਦੀ ਸਰਕਾਰ ਸਾਡੇ ਵਾਸਤੇ ਠੀਕ ਹੈ, ਕੁਛ ਨਹੀਂ ਨਾ ਕਦੇ ਸਾਨੂੰ ਰੋਕਿਆ ਇੱਥੋਂ ਆਉਣ ਤੇ ਨਾ ਕੁਛ। ਹੋਈ ਭਗਵੰਤ ਮਾਨ ਨੂੰ ਕਹੀ ਜੀ ਮਾੜਾ ਮਾੜਾ, ਭਗਵੰਤ ਸਾਹਿਬ ਦੇ ਬੰਦੇ ਇੱਥੇ ਨੁਮਾਇੰਦੇ ਆਉਣ ਡੇ ਨੇ, ਗੱਲ ਸੁਣਦੇ ਨੇ, ਸਭ ਕੁਝ ਕਰ।
ਐਮਐਸਪੀ ਤਾਂ ਇਹ ਵੀ ਦਿੰਦੇ ਹੈਗੇ ਚੁਟਕੀ ਮਾਰ ਕੇ।
ਐਮਐਸਪੀ ਹੈ ਕਦ ਐਮਐਸਪੀ ਤੇ ਸੈਂਟਰ ਨੇ ਦੇਣੀ ਹੈ, ਕਿਵੇਂ ਦੇ ਦੇਣਗੇ ਸਾਨੂੰ? ਇਹ ਤੇ ਦੇ ਨਹੀਂ ਸਕਦੇ, ਇਹ ਸਟੇਟ ਹੀ ਨਹੀਂ ਨਾ ਦੇ ਸਕਦੀ ਸਾਨੂੰ, ਤਾਂ ਐਮਐਸਪੀ ਸੈਂਟਰ ਤੋਂ ਪੱਕੀ ਦੇਵੇ।
ਚੁਟਕੀਆਂ ਹੀ ਮਾਰਦੇ ਸੀ।
ਇਹ ਚੁਟਕੀਆਂ ਨਾ ਮਾਰਦੇ, ਚੁਟਕੀਆਂ ਮਾਰ ਕੇ ਚਲੋ ਵੋਟਾਂ ਲੈ ਗਏ, ਮਾਰ ਕੇ ਮੁੰਡੇ ਮੰਡੇ ਲੱਗ ਗਏ ਆਖੇ, ਬੁੱਢੇ ਤੇ ਨਹੀਂ ਲੱਗੇ ਇਹਨਾਂ ਦੇ ਆਖੇ, ਬੁੱਢੇ ਤੇ ਉੱਧਰ ਹੀ ਰਹੇ ਆ।
ਹਰਿਆਣਾ ਦੇ ਵਿੱਚ ਵੀ ਕਹਿੰਦੇ ਐਮਐਸਪੀ ਦਿੱਤੀ ਹੈ, ਸੂਬਾ ਸਰਕਾਰ ਨੇ ਦਿੱਤੀ ਆ ਉਹ।
ਉਹ ਸੂਬਾ ਸਰਕਾਰ ਨੇ ਲਾਲਚੀ ਜੀ ਆ ਕੇ ਦਿੱਤੀ, ਕਿਸੇ ਨੂੰ ਨਹੀਂ ਦਿੱਤੀ। ਸਭ ਰੋਂਦੇ ਨੇ ਸਾਡੇ ਵਾਂਗੂ ਇਸ ਤਰ੍ਹਾਂ ਦੀ ਜਾਨ ਨੂੰ, ਸਭ ਇਹਦੀ ਜਾਨ ਨੂੰ ਰੋਂਦੇ ਨੇ, ਪਰ ਸਾਡੇ ਲੋਕ ਡਰਦੇ ਨਹੀਂ, ਸਾਡੇ ਲੋਕ ਡਰਦੇ ਨੂੰ। ਦੇਖੋ ਪੰਜਾਬ 'ਚ ਕੌਲ ਦਿੱਤੀ, ਅੱਜ ਦੇਖੋ ਲੱਖਾਂ ਬੰਦਾ ਇਕੱਠਾ ਹੋ ਗਿਆ। ਉੱਥੋਂ 'ਚ ਕੋਈ 10 ਬੰਦੇ ਤੁਰਨ ਲੱਗੇ, 400 ਬੰਦਾ ਪੁਲਿਸ ਦਾ ਪਿੰਡ ਜਾ ਕੇ ਉਹਨਾਂ ਨੂੰ ਦੱਬ ਲੈਂਦਾ, ਉਹਨਾਂ ਨੂੰ ਦੱਬ ਲੈਂਦਾ, ਉਹਨਾਂ ਨੂੰ ਤੁਰਨ ਨਹੀਂ ਦਿੰਦੇ ਪਏ। ਉੱਥੇ ਦੀ ਸਰਕਾਰ ਧੱਕਾ ਕਰਨ ਡਈ, ਪੰਜਾਬ ਦੀ ਸਰਕਾਰ ਸਾਡੇ ਨਾਲ ਕੋਈ ਧੱਕਾ ਨਹੀਂ ਕਰ ਰਹੀ ਸੀ ਕਿ ਇਹਦੀ ਵੀ ਸਾਡੇ ਨਾਲ ਕੋਈ ਪੰਜਾਬ ਸਰਕਾਰ ਧੱਕਾ ਕਰਦੀ, ਕੋਈ ਧੱਕਾ ਨਹੀਂ ਹੋ ਰਿਹਾ ਸਾਡੇ ਨਾਲ ਪੰਜਾਬ ਸਰਕਾਰ ਦਾ। ਸਾਡਾ ਤਾਂ ਮੱਥਾ ਤੇ ਸੈਂਟਰ ਸਰਕਾਰ ਨਾਲ ਮੱਥਾ ਹੈ। ਮੰਗਾਂ ਮਨਾ ਕੇ ਉੱਠਾਂਗੇ, ਚਾਹੇ ਸਾਨੂੰ ਕਿੰਨੇ ਡੱਲੇਵਾਲ ਸਾਹਿਬ ਤੋਂ ਕੁਰਬਾਨ ਕਰਨੇ, ਇੰਜ ਨਹੀਂ ਜਾਣ ਵਾਲੀ ਹੁਣੇ ਕੌਮ ਪਿਛਾਂਹ ਨਹੀਂ ਹਟੇਗੀ। ਵੀ ਕਹਿ ਦੇਣ ਕਿ ਪਿਛਾਂਹ ਹਟ ਜਾਏਗੀ, ਠੰਡ ਗਰਮੀ ਦਾ ਡਰਨ ਵਾਲੀ ਤਾਂ ਹੈ ਹੀ ਨਹੀਂ। ਦੇਖੋ ਹੁਣ ਫਤਿਹਗੜ੍ਹ ਦੀ ਧਰਤੀ ਤੇ ਦੇਖੋ ਦਿਨ ਲੰਘੇ ਨੇ, ਉੱਥੇ ਵੀ ਲੱਖਾਂ ਦਾ ਇਕੱਠ ਹੋਇਆ, 50 ਲੱਖ ਦੁਨੀਆ ਉੱਥੇ ਪਹੁੰਚੀ ਏ। ਨਿੱਕੇ ਨਿੱਕੇ ਬੱਚਿਆਂ ਨੂੰ ਉੱਥੇ ਸਾਡੀ ਸ਼ਹੀਦੀ ਦਿੱਤੀ, ਲੋਕਾਂ ਉਹਨਾਂ ਨੂੰ ਨਮਨ ਕਰਨ ਵਾਸਤੇ ਗਏ ਨੇ। ਅੱਜ ਇੱਥੇ ਡੱਲੇਵਾਲ ਦਾ 4 ਤਰੀਕ ਦਾ ਕੌਲ ਸੀ, ਦੇਖ ਲਓ ਕਿੰਨੇ ਜ਼ਿਲ੍ਹੇ ਆਏ ਨੇ ਅੱਜ। ਸਭ ਪੰਜਾਬ ਸਾਰਾ ਇਕੱਠਾ ਹੋ ਗਿਆ। ਇਹਦਾ ਮੋਦੀ ਦੀ ਹਵਾ ਤੇ ਕੱਢਣੀ ਸੀ, ਕੱਢ ਕੇ ਰੱਖਾਂਗੇ।